ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਜੇਕਰ ਗੱਲ ਕਰੀਏ ਭਾਜਪਾ ਦੀ ਤਾਂ ਭਾਜਪਾ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਦੇ ਉੱਤੇ ਇਕੱਲੇ ਹੀ ਚੋਣ ਲੜਨ ਦਾ ਐਲਾਨ ਕਰ ਚੁੱਕੀ ਹੈ ਤੇ ਉਮੀਦਵਾਰ ਵੀ ਐਲਾਨੇ ਜਾ ਚੁੱਕੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਦੂਸਰੇ ਪਾਸੇ ਕਿਸਾਨਾਂ ਦੀ ਤਾਂ ਕਿਸਾਨਾਂ ਦੇ ਵੱਲੋਂ ਭਾਜਪਾ ਉਮੀਦਵਾਰਾਂ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਲਗਾਤਾਰ ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ ਕਿ ਭਾਜਪਾ ਆਗੂ ਤੇ ਫਰੀਦਕੋਟ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਦਾ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਜਾਂਦਾ ਹੈ। ਬੀਤੇ ਦਿਨ ਉਹਨਾਂ ਦੇ ਪੁੱਤਰ ਨਵਰਾਜ ਹੰਸ ਦਾ ਵੀ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਹੰਸਰਾਜ ਹੰਸ ਦੇ ਵੱਲੋਂ ਕਿਸਾਨਾਂ ਦੇ ਵਿਰੁੱਧ ਇੱਕ ਵੱਡਾ ਬਿਆਨ ਦੇ ਦਿੱਤਾ ਗਿਆ ਹੈ। ਹੰਸਰਾਜ ਹੰਸ ਨੇ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ 2-4 ਦਿਨ ਹੋਰ ਵਿਰੋਧ ਕਰ ਲਓ, ਉਸ ਤੋਂ ਬਾਅਦ ਆ ਕੇ ਪੈਰਾਂ 'ਚ ਡਿੱਗੋਗੇ। ਸੋ ਇਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਹੰਸਰਾਜ ਹੰਸ ਦੇ ਵੱਲੋਂ ਕੀਤਾ ਗਿਆ ਹੈ। ਹੰਸਰਾਜ ਹੰਸ ਨੇ ਕਿਹਾ ਕਿ ਮੈਂ ਬਹੁਤ ਠਰਮੇ ਨਾਲ ਜਵਾਬ ਦਿੰਦਾ ਆ, ਪਰ ਮੈਂ ਬਹੁਤ ਜਿਹੜਾ ਠਰਮੇ ਨਾਲ ਸਬਰ ਨਾਲ ਕੰਮ ਕਰਦਾ ਆ, ਪਰ ਮੈਂ ਕੰਮ ਬਹੁਤ ਤੱਤੇ ਕਰਦਾ। ਸੋ ਇਸ ਤਰੀਕੇ ਦਾ ਬਿਆਨ ਜਿਹੜਾ ਹੈ ਉਹ ਵੀ ਹੰਸਰਾਜ ਹੰਸ ਦੇ ਵੱਲੋਂ ਦਿੱਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ 2 ਤਰੀਕ ਨੂੰ ਯੁੱਗ ਪਲਟੇਗਾ, ਫਿਰ ਇਹਨਾਂ ਦੀ ਅਕਲ ਠਿਕਾਣੇ ਲਿਆ ਦੂੰਗਾ। ਸੋ ਇਸ ਤਰੀਕੇ ਦਾ ਬਿਆਨ ਹੰਸਰਾਜ ਹੰਸ ਦੇ ਵੱਲੋਂ ਦਿੱਤਾ ਗਿਆ ਹੈ ਤੇ ਨਾਲੇ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਇੰਨਾ ਹੀ ਦਿੱਕਤ ਹੈ ਤਾਂ ਚੋਣਾਂ ਦੇ ਵਿੱਚ ਖੜੇ ਹੋਵੋ।
ਇੱਥੇ ਸਫਰੀ ਸਾਹਿਬ ਇਨਕਲਾਬ ਆਉਣਾ, ਯੁੱਗ ਪਲਟਣਾ ਹੈ। ਉਹਨਾਂ ਨੇ ਕਿਹਾ ਸੀਗਾ, ਉਹਨਾਂ ਕਿਹਾ ਜਿਹੜੇ ਲਾਈਨ 'ਚ ਸਭ ਤੋਂ ਪਿੱਛੇ ਆ ਨਾ, ਉਹ ਅੱਗੇ ਆਉਣਗੇ ਤੇ ਜਿਹੜੇ ਬਹੁਤ ਪਾਟੇ ਖਾ ਬੜੇ ਫਿਰ ਤੋਂ ਪਿੱਛੇ ਜਾਣਗੇ। ਇਹ ਵਕਤ ਆ ਜਾਏਗਾ, ਵਕਤ ਆ ਜਾਏਗਾ। ਇਹ ਵਕਤ ਤਾਂ ਆਏਗਾ ਜੇ ਆਪਾਂ ਗੈਰਤਮੰਦ ਹੋਵਾਂਗੇ। ਕੋਈ ਚੀਜ਼ ਲੈ ਕੇ ਨਹੀਂ ਕਰਨਾ ਵੋਟਾਂ ਪਾਉਣੀਆਂ, ਸਿਰਫ ਰੱਬ ਨੂੰ ਯਾਦ ਕਰਨਾ, ਕਹਿਣਾ ਕੋਈ ਧਰਮੀ ਬੰਦਾ ਜਿਹੜਾ ਝੂਠ ਨਾ ਬੋਲੇ, ਜਿਹਨੂੰ ਅਸੀਂ ਕਹੀਏ ਚਿੱਟਾ ਬੰਦ ਕਰਾ ਦੇ, ਮਾਵਾਂ ਦੇ ਵੈਣ ਨਹੀਂ ਤੈਨੂੰ ਸੁਣਦੇ, ਉਹ ਇਹ ਨਾ ਕਵੇ ਵੋਟਾਂ ਪਾਓ 24 ਘੰਟੇ 'ਚ ਚਿੱਟਾ ਬੰਦ ਕਰ ਦੋ, ਤੇ ਆਪ ਵੀ ਡੇਲੇ ਪੁੱਠੇ ਜਿਹਾ ਕਰਕੇ ਹੁਣ ਫਿਰਦੇ। ਮੈਂ ਦੇਖਿਆ ਫਿਰ ਆਪ ਹੀ ਕੁਛ ਖਾਣ ਪੀਣ ਲੱਗ ਪਿਆ, ਬੰਦ ਤਾਂ ਉਹਨਾਂ ਨੇ ਕੀ ਕਰਾਉਣਾ ਸੀ, ਉਹ ਚਿੱਟੇ ਦੇ ਨਾਲ ਖੱਟਾ ਵੀ ਖਾ ਲੈਂਦੇ ਮੇਰੇ ਖਿਆਲ। ਤੇ ਆਹ ਤੁਹਾਡਾ ਵੀਰਾ, ਇਹਨੂੰ 10 ਕੁ ਮਿੰਟ ਵਾਜਾ ਫੜਾ ਦਿਓ। ਹੁਣ ਤਾਂ ਮੇਰੇ ਗੁਰੂ ਨੇ ਕਿਹਾ ਬਾਵਰੀਆਂ ਦੀਆਂ ਢੱਕ ਲਿਆ ਕਰ, ਨਹੀਂ ਤਾਂ ਮੈਂ ਸਿਰ ਹਿਲਾ ਕੇ ਨਾ 10 ਮਿੰਟ ਬਾਅਦ ਉਹ ਨਸ਼ਾ ਚੜ੍ਹਦਾ ਸੀ, ਕਈ ਦਿਨ ਨਸ਼ਾ ਉਤਰਦਾ ਨਹੀਂ ਸੀ। ਨਸ਼ਾ ਸੰਗੀਤ ਦਾ ਹੋਣਾ ਚਾਹੀਦਾ।
ਇੱਕ ਗਾਣਾ ਸੁਣਾ ਦਿਓ।
ਗਾਣਾ ਸੁਣਾਵਾਂ? ਮੈਨੂੰ ਨਾ ਲੀਡਰ ਬਣ ਜਾਓ ਤੁਸੀਂ, ਗਾਉਣ ਵਾਲੇ ਰਹਿਣਗੇ। ਜਦੋਂ ਮੈਂ ਕਹਿੰਦਾ ਖਰੇ ਮੈਨੂੰ ਲੈਕਚਰ ਕਰਨਾ ਆ ਗਿਆ, ਉਦੋਂ ਕਹਿੰਦੇ ਚੱਲ ਗਾਣਾ ਸੁਣਾ ਦੇ। ਤੇ ਉਹਨਾਂ ਨੇ ਕਿਹਾ ਸੀ ਕਿ ਬੇਟਾ ਐਂਟਰਟੇਨਰ ਜਿਹਾ ਹੀ ਬਣ ਕੇ ਨਾ ਰਹਿ ਜਾਈਂ, ਮਨੋਰੰਜਨ ਕਰਨ ਵਾਲਾ, ਮੁੱਦੇ ਲੋਕਾਂ ਦੇ ਸੁਣ ਕੇ ਹੱਸਦਿਆਂ ਖੇਡਦਿਆਂ ਗਾਉਂਦਿਆਂ, ਖੁਸ਼ਕ ਜਿਹੀ ਸਿਆਸਤ ਨਹੀਂ ਕਰਨੀ। ਉਹ ਤਾਂ ਕਿਤੇ ਕਿਤੇ ਇੱਕ ਦੋ ਬੋਲ ਕਹਿ ਤੇ, ਲੇਕਿਨ ਮੇਨ ਕੰਮ ਲੋਕਾਂ ਦੇ ਕਰਾਉਣੇ ਆ। ਇਹ ਨਾ ਕਹਿਣ ਗਾਣੇ ਹੀ ਸੁਣਾਉਂਦਾ ਸੀ ਤੇ ਗਾਣੇ ਹੀ ਸੁਣਾ ਕੇ 5 ਸਾਲ ਪੂਰੇ ਕਰਤੇ, ਨਾ, ਕੰਮ ਹੋਣਗੇ। ਮੈਂ ਜਿਹੜਾ ਵਾਅਦਾ ਕਰਦਾ ਉਹ ਪੱਕਾ ਹੋਏਗਾ। ਇੱਕ ਤੁਸੀਂ ਵਾਅਦਾ ਕਰੋ ਕਿ ਪਹਿਲੀ ਤਰੀਕ ਨੂੰ ਆਪਾਂ ਆਪਣੇ ਵੀਰੇ ਦਾ ਸਾਥ ਦਿਓਗੇ?
ਕਿਹੜਾ ਚੋਣ ਨਿਸ਼ਾਨ ਕੀ ਹੋਏਗਾ? ਤੇ ਅੱਜ ਤਾਂ ਯਾਦ ਆ, ਪਹਿਲੀ ਨੂੰ ਨਾ ਜਾਇਓ ਭੁੱਲ, ਤੇ ਨਹੀਂ ਤਾਂ ਤੁਹਾਡਾ ਵੀਰ ਜਾਏਗਾ ਰੁੱਲ, ਤੇ ਉਹ ਚੱਬਣਗੇ ਛੱਲੀਆਂ ਤੇ ਆਪਣੇ ਹਿੱਸੇ ਤੇ ਆਉਣਾ ਗੁੱਲ। ਇਹ ਨਾ ਰੱਬ, ਤੁਸੀਂ ਗੈਰਤਮੰਦ ਹੋਵੋ ਤਾਂ ਕੋਈ ਤੁਹਾਨੂੰ ਹਿਲਾ ਨਹੀਂ ਸਕਦਾ। ਉਹਨਾਂ ਨੂੰ ਕਹੋ ਚੈੱਕ ਬੁੱਕ ਨੀਲੀ ਹੋ ਜਾਂ ਪੀਲੀ, ਜਿਹੜਾ ਖਰੀਦਣ ਆਵੇ ਨਾ ਉਹਨੂੰ ਇੱਕ ਸ਼ੇਰ ਜ਼ਰੂਰ ਸੁਣਾ ਕਿ ਚੈੱਕ ਬੁੱਕ ਨੀਲੀ ਹੋ ਜਾਂ ਪੀਲੀ, दाम शोहरत हो या चांदी के चंद सिक्के, दाम शोहरत हो या चांदी के चंद सिक्के, कह दो उनसे जो खरीदने आए हो, हर भूखा आदमी बिकाऊ नहीं होता, हर भूखा आदमी बिकाऊ नहीं होता। ਐਤਕੀ ਗੈਰਤਮੰਦਾਂ ਨੂੰ ਨਾ ਕਹਿ ਦੋ ਸਾਡਾ ਭਰਾ ਆ ਗਿਆ, ਉਹ ਬਥੇਰੇ ਉਹਨੇ ਬਥੇਰਾ ਕੁਛ ਕਰ ਦੇਣਾ, ਤੇ ਕਿਸੇ ਵੀ ਲਾਲਚ ਵਸ ਨਹੀਂ ਆਉਣਾ। ਇੱਕ ਵਾਰੀ ਮੌਕਾ ਦੇ ਦਿਓ ਮੋਦੀ ਸਾਹਿਬ ਨੂੰ, ਬੀਜੇਪੀ ਨੂੰ, ਤੇ ਫਿਰ ਨਜ਼ਾਰੇ ਦੇਖਿਓ, ਸਲਾਬੇ ਚੱਕ ਦਾਂਗੇ ਆਪਾਂ। ਹੁਣ ਗਾਣਾ ਸੁਣਾਈਏ ਜੇ ਲੈਕਚਰ? ਚਲੋ ਇੱਕ ਗਾਣਾ ਸੁਣਾ ਦਿੰਦੇ ਹਾਂ। ਅੱਜ ਮਨ ਬੜਾ ਦੁਖੀ ਆ, ਪਰ ਫਿਰ ਵੀ ਮੈਂ ਸੁਣਾਉਂਦਾ। ਜਿੱਦਾਂ ਤੁਸੀਂ ਮੀਟਿੰਗ ਰੱਖੀ ਆ ਨਾ ਪਿੰਡ 'ਚ, ਇੱਕ ਕ੍ਰਿਸ਼ਨ ਕ੍ਰਿਸ਼ਨ ਬੰਦਾ ਕਿਹੜੇ ਪਿੰਡ ਹੈ, ਬੀਲੇ ਵਾਲੇ ਪਿੰਡ 'ਚ ਕ੍ਰਿਸ਼ਨ, ਉਹਨੇ ਵੀ ਮੀਟਿੰਗ ਰੱਖੀ ਸੀ। ਉਹਦੇ ਘਰ ਆ ਕੇ ਕਹਿੰਦੇ ਤੇਰਾ ਘਰ ਤੋੜ ਦੇਣਾ, ਤੁਹਾਨੂੰ ਜਾਨੋਂ ਮਾਰ ਦਿਆਂਗੇ, ਗਾਲੀ ਗਲੋਚ ਧੀਆਂ ਭੈਣਾਂ ਦੀਆਂ ਕੱਢੀਆਂ। ਤੇ ਖੈਰ ਉਹਨੇ ਮੀਟਿੰਗ ਤੇ ਕਰਵਾਤੀ, ਪਰ ਰੋ ਰਿਹਾ ਸੀ, ਮਨ ਬੜਾ ਦੁਖੀ ਹੋ ਗਿਆ ਕਿ ਜ਼ੁਲਮ ਦਾ ਅੰਤ ਹੋਈ ਜਾ ਰਿਹਾ। ਅੱਤ ਖੁਦਾ ਦਾ ਵੈਰ ਹੁੰਦਾ ਹੈ। ਤੁਸੀਂ ਵੀ ਪਿੰਡਾਂ 'ਚ ਜਾਓ, ਸਾਨੂੰ ਵੀ ਜਾਣ ਦਿਓ। ਤੁਸੀਂ ਆਪਣੀ ਗੱਲ ਕਰੋ, ਅਸੀਂ ਆਪਣੀ ਗੱਲ ਕਰਦੇ ਹਾਂ। ਤੁਸੀਂ ਇਲੈਕਸ਼ਨ ਤੇ ਖੜੇ ਹੋਵੋ, ਦੇਖਦੇ ਹਾਂ ਭਲਾ ਤੁਹਾਡੀਆਂ ਜ਼ਮਾਨਤਾਂ ਕਿੱਦਾਂ ਬਚਦੀਆਂ। ਅੱਗੇ ਖੜੇ ਹੋ ਕੇ ਦੇਖ ਹੀ ਲਿਆ, ਕਿਸੇ ਦੀ ਜ਼ਮਾਨਤ ਨਹੀਂ, ਦੋ ਦੋ ਵਾਰੀ ਕੈਂਸਲ ਹੋਈ ਤੇ ਟੱਪਣੋਂ ਹਟਦੇ ਨਹੀਂ। ਬਾਅਦ ਅੱਜ ਮਨ ਬੜਾ ਦੁਖੀ ਹੋਇਆ, ਦੁਖੀ ਮਨ ਨਾਲ ਵੈਸੇ ਤਾਂ ਰੋਜ਼ ਹੀ ਮੇਰਾ ਮਨ ਦੁਖੀ ਹੁੰਦਾ, ਪਰ ਮੈਂ ਜਦੋਂ ਤੱਕ ਮੈਨੂੰ ਕੋਈ ਕੁਛ ਕਹਿੰਦਾ ਤੇ ਮੈਨੂੰ ਬਿਲਕੁਲ ਮੇਰੇ ਸਤਿਗੁਰੂ ਦੀ ਮੈਂ ਗੋਦ ਚ ਚਲ ਜਾਣਾ, ਉਹਨਾਂ ਦੇ ਜੋੜਿਆਂ ਤੇ ਸਿਰ ਰੱਖ ਲੈਣਾ, ਫਿਰ ਮੈਨੂੰ ਸਬਰ ਆ ਜਾਂਦਾ। ਜਦੋਂ ਜੋੜਿਆਂ ਤੇ ਉਹਨਾਂ ਦੇ ਸਿਰ ਰੱਖ ਲੈਣਾ, ਫਿਰ ਮੈਨੂੰ ਗੁੱਸਾ ਨਹੀਂ ਆਉਂਦਾ, ਮੈਂ ਹੱਸਦਾ ਰਹਿੰਦਾ। ਉਹ ਪੱਥਰ ਮਾਰਨ, ਮੈਂ ਫੁੱਲ ਮਾਰਦਾ। ਜਦੋਂ ਕਿਸੇ ਵਰਕਰ ਨੂੰ ਜਾਂ ਮੇਰੇ ਚਾਹਣ ਵਾਲੇ ਨੂੰ, ਜਾਂ ਜਿੱਦਾਂ ਮੇਰਾ ਬੇਟਾ ਆਇਆ ਸੀ ਫਿਲਮਾਂ 'ਚ ਉਹ ਕੰਮ ਕਰਦਾ, ਉਹ ਆਇਆ ਸੀ ਤੇ 500 ਬੰਦੇ ਨੇ ਡੱਕ ਲਿਆ ਉਹਨੂੰ, 500 ਬੰਦੇ ਨੇ, ਇੱਕ ਬੱਚੇ ਨੂੰ, ਬੱਚੇ ਸਭ ਦੇ ਸਾਂਝੇ ਹੁੰਦੇ ਆ। ਫਿਰ ਦਿਲ ਦੁਖੀ ਹੁੰਦਾ, ਜਦੋਂ ਦਿਲ ਦੁਖੀ ਹੁੰਦਾ ਤੇ ਫਿਰ ਆਹ ਸ਼ੇਰ ਗਾ ਕੇ ਮੈਂ ਰੋਜ਼ ਹੀ ਤੁਹਾਨੂੰ ਦੱਸਿਆ ਨਹੀਂ ਕਦੇ ਨੇਤਾ ਜੀ, ਆਹ ਸ਼ੇਰ ਗਾਉਣਾ ਪਹਿਲਾਂ, ਫਿਰ ਮੈਂ ਰੋਣਾ, ਦਿਲ ਹੌਲਾ ਕਰਕੇ ਸੌਂ ਜਾਂਦਾ। ਕਿਹੜਾ ਸ਼ੇਰ ਹੈ, ਗੌਰ ਹੋਵੇ। ਕਾਕਾ ਸੁਣੋਗੇ ਬੱਚੇ ਤੁਸੀਂ ਵੀ?
ਜੀਵ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਜੇਕਰ ਮੋਇਆਂ ਨੂੰ ਨਹੀਂ ਜਵਾਨ ਜੋਗਾ। ਉਹ ਰਲੀਆਂ ਰੂਹਾਂ ਨੂੰ, ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ। ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਤ ਬੱਧਾ, ਓਏ ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਹੋਣੀ ਆਖਦੀ ਕਰਾਂ ਫਕੀਰ ਤੈਨੂੰ। ਬੰਦਾ ਆਖਦਾ ਇੱਕ ਲਾਵਾਂ ਇੱਕ ਪਾਵਾਂ, ਹੋਣੀ ਆਖਦੀ ਜੁੜੇ ਨਾ ਲੀਰ ਤੈਨੂੰ। ਕਾਫ ਕਰਮ ਜਾਂ ਬੰਦੇ ਦੇ ਹੋਣ ਮਾੜੇ, ਕਾਫ ਕਰਮ ਜਾਂ ਬੰਦੇ ਦੇ ਹੋਣ ਮਾੜੇ, ਭਾਵੇਂ ਸਿਰ ਤੇ ਲਾਲਾਂ ਦੀ ਪੰਡ ਹੋਵੇ। ਬੀਜੋ ਕਣਕ, ਬੀਜੋ ਕਣਕ ਤੇ ਉੱਗ ਕਰੁੰਡ ਪੈਂਦਾ, ਭਾਵੇਂ ਖਾਸ ਨਿਆਈ ਦੀ ਵੰਡ ਹੋਵੇ। ਭਾਈਆਂ ਬਾਝ ਪਿਆਰਿਆ, ਆਏ ਹਾਏ, ਭਾਈਆਂ ਬਾਝ ਪਿਆਰਿਆ ਜੂਣ ਕੋਈ ਨਾ, ਭਾਵੇਂ ਮਗਰ ਕਬੀਲੇ ਦੀ ਡੰਡ ਹੋਵੇ। ਇੱਕ ਮੈਂ ਆਪਣੀ ਬੇਟੀ ਲਈ ਗੀਤ ਲਿਖਵਾਇਆ ਸੀ, ਗਾਉਣਾ ਉਹਨਾਂ ਆਪਣੀ ਧੀ ਲਈ। ਇਹ ਮੇਰੀਆਂ ਮਾਵਾਂ ਵੀ ਬੈਠੀਆਂ, ਬੇਟੀਆਂ ਵੀ ਬੈਠੀਆਂ, ਭੈਣਾਂ ਵੀ, ਉਹ ਗੀਤ ਸੁਣਾਉਣਾ ਮੈਂ ਤੁਹਾਨੂੰ। ਦੇਖੋ, ਆਪਾਂ ਜਾਗਰਣ ਵੀ ਕਰਾਉਂਦੇ ਆ, ਅਖੰਡ ਪਾਠ ਕਰਾਉਂਦੇ ਆ, ਲੇਕਿਨ ਇਨਸਾਨ ਐਸਾ ਆ, ਧੀ ਜੰਮੇ ਤੇ ਉਹ ਸਾਡੇ ਪਿੰਡਾਂ 'ਚ ਆ ਕਹਿਣਾ ਕੋਈ ਨਾ ਦਿਲ ਨਾ ਹੌਲਾ ਕਰ, ਕੋਈ ਚੰਗੀ ਚੀਜ਼ ਵੀ ਦਊਗਾ। ਫਿੱਟੇ ਮੂੰਹ, ਜਿੱਥੋਂ ਜੰਮਦੇ ਉਹਨੂੰ ਮਾੜੀ ਚੀਜ਼ ਹੈ। ਔਰਤ ਤੋਂ ਹੀ ਸਾਰੇ ਪੈਦਾ ਹੋਏ ਪੀਰ ਪੈਗੰਬਰ ਯੋਧੇ। ਤੇ ਇਸ ਕਰਕੇ ਆਪਣੀ ਬੇਟੀ ਲਈ ਮੈਂ ਗਾਇਆ ਸੀ, ਜਰਾ ਗੌਰ ਨਾਲ ਸੁਣਨਾ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਉਹ ਪੁੱਤ ਵੰਡਾਉਣ ਜ਼ਮੀਨਾਂ, ਇਹ ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।